ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਅੱਜ ਆਪਾਂ ਬਣਾਵਾਂਗੇ ਗੋਲ ਗੱਪੇ। ਆਪਾਂ ਸਭ ਤੋਂ ਪਹਿਲਾਂ ਸੂਜੀ ਲੈ ਲਈ ਆ ਅੱਧਾ ਕੌਲੀ। ਸੂਜੀ ਨੂੰ ਚੰਗੀ ਤਰ੍ਹਾਂ ਪੀਸ ਲਓ ਤੇ ਇਹਦੇ ਵਿੱਚ ਆਪਾਂ ਪਾਵਾਂਗੇ ਪਾਣੀ। ਪਾਣੀ ਥੋੜ੍ਹਾ ਜ਼ਿਆਦਾ ਪਾ ਲਿਓ, ਕਿਉਂਕਿ ਆਪਾਂ ਇਸ ਨੂੰ ਚੰਗੀ ਤਰ੍ਹਾਂ ਭਿਉਂ ਲੈਂਦੇ ਹਾਂ ਔਰ ਤਾਂ ਕਿ ਇਹ ਫੁੱਲ ਜਾਏ। ਔਰ ਆਪਾਂ ਇਹਦੇ ਵਿੱਚ ਫਿਰ ਪਾਵਾਂਗੇ ਆਟਾ। ਪਹਿਲਾਂ ਇਹਨੂੰ ਪੰਦਰਾਂ ਮਿੰਟ ਇਸੇ ਤਰ੍ਹਾਂ ਰੱਖ ਲੈਂਦੇ ਹਾਂ। ਦੇਖੋ, ਵਿੱਚ ਪਾਣੀ ਹੋਣਾ ਚਾਹੀਦਾ। ਉਸ ਤੋਂ ਬਾਅਦ ਆਟਾ ਪਾਵਾਂਗੇ, ਫਿਰ ਆਪਾਂ ਪਾਣੀ ਨਹੀਂ ਪਾਉਣਾ। ਇਹਨੂੰ ਆਪਾਂ ਅੱਧਾ ਘੰਟਾ ਰੈਸਟ ਹੀ ਰੱਖਦੇ ਹਾਂ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਆਟਾ ਐਡ ਕਰਾਂਗੇ। ਸੂਜੀ ਹੁੰਦੀ ਆ, ਆਪਾਂ ਪੁਦੀਨਾ ਤੋੜ ਲੈਂਦੇ ਹਾਂ। ਮੈਂ ਛੱਤ ਤੇ ਲਗਾਇਆ ਹੈ ਪੁਦੀਨਾ, ਮੈਂ ਤੋੜ ਲਿਆ। ਦੇਖੋ, ਮੈਂ ਛੱਤ ਤੇ ਲਗਾਇਆ ਹੋਇਆ ਆ। ਤੇ ਦੇਖੋ, ਇੱਧਰ ਮੈਂ ਕਰੇਲਿਆਂ ਦੀ ਬੇਲ ਲਗਾਈ ਹੋਈ ਆ, ਪਾਲਕ, ਇਸ ਤਰ੍ਹਾਂ। ਤਾਂ ਆਪਾਂ ਹੁਣ ਨੀਚੇ ਜਾ ਕੇ ਪੁਦੀਨੇ ਦਾ ਪਾਣੀ ਬਣਾਵਾਂਗੇ। ਹੁਣ ਪੁਦੀਨੇ ਨੂੰ ਚੰਗੀ ਤਰ੍ਹਾਂ ਧੋ ਲੈਂਦੇ ਆ। ਪੁਦੀਨੇ ਦਾ ਪਾਣੀ ਬਣਾਵਾਂਗੇ, ਜਿੱਦਾਂ ਕਿ ਗੋਲ ਗੱਪਿਆਂ ਦਾ ਪਾਣੀ। ਵਿੱਚ ਪਾਵਾਂਗੇ ਆਪਾਂ ਹਰੀ ਮਿਰਚ, ਮੈਂ ਪੀਸੀ ਹੋਈ ਸੀ, ਤੁਸੀਂ ਸਾਬਤ ਵੀ ਲੈ ਸਕਦੇ ਹੋ। ਨਮਕ ਸਵਾਦ ਅਨੁਸਾਰ, ਕੀ ਲਾਲ ਮਿਰਚ, ਟੀਸਪੂਨ ਗਰਮ ਮਸਾਲਾ, ਥੋੜ੍ਹੀ ਜਿਹੀ ਹਿੰਗ ਪਾਵਾਂਗੇ। ਇਹਦੇ ਨਾਲ ਚੰਗੀ ਤਰ੍ਹਾਂ ਪਚ ਜਾਂਦਾ ਹੈ, ਟੇਸਟ ਵੀ ਵਧੀਆ ਆਉਂਦਾ ਹੈ। ਤੇ ਵਿੱਚ ਪਾਵਾਂਗੇ ਥੋੜ੍ਹਾ ਜਿਹਾ ਪਾਣੀ। ਆਪਾਂ ਗ੍ਰਾਈਂਡ ਕਰ ਲੈਂਦੇ ਹਾਂ। ਸੋ ਇਹਦੇ ਵਿੱਚ ਹੁਣ ਆਪਾਂ ਪਾਵਾਂਗੇ ਥੋੜ੍ਹੀ ਚੀਨੀ, ਆਪਣੇ ਟੇਸਟ ਅਨੁਸਾਰ ਪਾ ਲੈਣਾ। ਤੇ ਵਿੱਚ ਪਾਵਾਂਗੇ ਆਪਾਂ ਇਮਲੀ ਦਾ ਪੇਸਟ। ਤੁਸੀਂ ਵੈਸੇ ਵੀ ਇਮਲੀ ਲਿਆ ਕੇ ਭਿਉਂ ਕੇ ਪਾ ਸਕਦੇ ਹੋ, ਮੈਂ ਪੇਸਟ ਲਿਆਂਦਾ, ਇਸ ਲਈ ਪੇਸਟ ਪਾਉਂਗੀ। ਹੁਣ ਇਹਦੇ ਵਿੱਚ ਪਾਣੀ ਐਡ ਕਰਕੇ ਤੁਸੀਂ ਇਸ ਨੂੰ ਛਾਣ ਲਓ। ਪਾਣੀ ਪਾ ਕੇ ਤੁਸੀਂ ਪਤਲਾ ਕਰ ਲਓ। ਉਸ ਤੋਂ ਬਾਅਦ ਵਿੱਚ ਪਾਓ ਕਾਲਾ ਨਮਕ ਸਵਾਦ ਅਨੁਸਾਰ ਤੇ ਉੱਪਰ ਦੀ ਪਾ ਦਿਓ ਬੂੰਦੀ ਰਾਇਤੇ ਵਾਲੀ। ਸੋ ਦੇਖੋ, ਸਾਡਾ ਪਾਣੀ ਬਣ ਕੇ ਤਿਆਰ ਹੈ ਗੋਲ ਗੱਪਿਆਂ ਦਾ।
ਸੋ ਸੂਜੀ ਵੀ ਹੁਣ ਫੁੱਲ ਗਈ ਆ ਤੇ ਇਹਦੇ 'ਚ ਆਪਾਂ ਹੁਣ ਇੱਕ ਕਟੋਰੀ ਆਟਾ ਐਡ ਕਰਾਂਗੇ। ਚੰਗੀ ਤਰ੍ਹਾਂ ਗੁੰਨ ਲਓ, ਨਾ ਜ਼ਿਆਦਾ ਟਾਈਟ ਗੁੰਨਣਾ, ਨਾ ਜ਼ਿਆਦਾ ਪਤਲਾ। ਸੂਜੀ 'ਚ ਜ਼ਿਆਦਾ ਪਾਣੀ ਪਾਇਆ, ਇਸ ਕਰਕੇ ਥੋੜ੍ਹਾ ਪਾਣੀ ਨਹੀਂ ਪਾਉਣਾ, ਅਗਰ ਜ਼ਰੂਰਤ ਪਏ ਤਦ ਹੀ ਪਾਉਣਾ ਹੈ। ਆਟਾ ਸਾਡਾ ਗੁੱਝ ਗਿਆ ਤੇ ਥੋੜ੍ਹਾ ਆਇਲ ਲਗਾ ਕੇ ਇਹਨੂੰ ਆਪਾਂ ਪੰਦਰਾਂ ਮਿੰਟ ਲਈ ਛੱਡਾਂਗੇ। ਪੰਦਰਾਂ ਮਿੰਟ ਹੋ ਚੁੱਕੇ ਆ, ਆਟਾ ਵੀ ਸਾਡਾ ਹੋ ਗਿਆ ਆ। ਇਹਨੂੰ ਇੱਕ ਵਾਰ ਫਿਰ ਆਪਾਂ ਮਸਲ ਲੈਂਦੇ ਆ। ਸੋ ਅਸੀਂ ਪੇੜੇ ਬਣਾ ਲਏ ਆ ਤੇ ਹੁਣ ਆਪਾਂ ਰੋਟੀਆਂ ਵੇਲਾਂਗੇ। ਇਸ ਤਰ੍ਹਾਂ ਅਸੀਂ ਰੋਟੀਆਂ ਵੇਲ ਲਈਆਂ ਤਾਂ ਇੱਕ ਕੈਪ ਦੀ ਮਦਦ ਨਾਲ ਆਪਾਂ ਹੁਣ ਗੋਲ ਗੱਪੇ ਬਣਾਵਾਂਗੇ। ਐਕਸਟਰਾ ਆਟਾ ਅਸੀਂ ਹਟਾਤਾ ਹੈ ਤਾਂ ਹੁਣ ਆਪਾਂ ਇਹਨਾਂ ਨੂੰ ਵੀ ਚੁੱਕ ਲੈਂਦੇ ਹਾਂ। ਸੋ ਸਾਡਾ ਆਇਲ ਵੀ ਗਰਮ ਹੋ ਚੁੱਕਿਆ ਹੈ ਤੇ ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਗੋਲ ਗੱਪੇ। ਸੋ ਸਾਡੇ ਗੋਲ ਗੱਪੇ ਬਣ ਗਏ ਆ ਤੇ ਮੇਰਾ ਬੇਟਾ ਸਕੂਲ ਤੋਂ ਆਏਗਾ ਤੇ ਫਿਰ ਆਪਾਂ ਸਰਵ ਕਰਾਂਗੇ। ਉਹਨੂੰ ਗੋਲ ਗੱਪੇ ਬਹੁਤ ਪਸੰਦ ਹੈ, ਇਸ ਕਰਕੇ ਮੈਂ ਉਹਦੇ ਲਈ ਸਰਪ੍ਰਾਈਜ਼ ਰੱਖਿਆ ਹੈ। ਸੋ ਸਾਡੇ ਗੋਲ ਗੱਪੇ ਰੈਡੀ ਆ। ਚਲੋ ਆਪਾਂ ਖਾ ਕੇ ਦੇਖਦੇ ਹਾਂ। ਇੱਕ ਇੱਕ ਹੱਥ ਨਾਲ ਮੈਂ ਫੋਨ ਫੜਿਆ ਹੈ, ਇਸ ਲਈ ਨਹੀਂ ਪਾ ਸਕਦੀ। ਸੋ ਪਹਿਲਾਂ ਆਪਾਂ ਆਲੂ ਪਾ ਲੈਂਦੇ ਹਾਂ, ਫਿਰ ਆਪਾਂ ਮਿੱਠੀ ਚਟਨੀ ਤੇ ਫਿਰ ਪਾਵਾਂਗੇ ਆਪਾਂ ਖੱਟੀ ਮਿੱਠੀ ਚਟਨੀ। ਹੁਣ ਖਾ ਲੈਂਦੇ ਹਾਂ। ਹੂੰ ਵਾਓ, ਯੰਮੀ। ਇੱਕ ਵਾਰ ਤੁਸੀਂ ਵੀ ਇਸ ਤਰ੍ਹਾਂ ਜ਼ਰੂਰ ਬਣਾਓ, ਬਹੁਤ ਹੀ ਟੇਸਟੀ ਲੱਗ ਰਹੇ ਆ।